ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ। ਇੱਕ ਬਹੁਤ ਹੀ ਸੋਹਣਾ ਗੀਤ ਜੋ ਲਿਖਿਆ ਕੁਲਵਿੰਦਰ ਸਿੱਧੂ ਕਾਮੇ ਕਾ, ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਬਾਈ ਨੇ। ਸੁਣਿਓ ਜ਼ਰੂਰ, ਤੁਹਾਨੂੰ ਵੀ ਬਹੁਤ ਸੋਹਣੀਆਂ ਲੱਗਣਗੀਆਂ। ਦਰਦਾਂ ਦੀ ਫਰਦ ਲੁਹਾ ਕੇ ਦੇਖੀਂ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ, ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਚੋਂ, ਕਿੰਨੀ ਜਾਇਦਾਦ ਜੋੜ ਲਈ। ਸੱਧਰਾਂ ਦੀ ਸਰ੍ਹੋਂ ਸੀ ਬੀਜੀ, ਚਾਵਾਂ ਦੇ ਸੋਲੇ ਵੇ, ਗਮੀਆਂ ਦਾ ਗੂਣਾ ਬਚਿਆ ਆਖਰ ਮੇਰੇ ਕੋਲੇ ਵੇ। ਹੌਂਕਿਆਂ ਦੀ ਭਰੀ ਬੁਖਾਰੀ, ਹੌਂਕਿਆਂ ਦੀ ਭਰੀ ਬੁਖਾਰੀ, ਹੰਝੂਆਂ ਦੀ ਹਾੜੀ ਚੋਂ। ਦਰਦਾਂ ਦੀ ਫਰਦ ਲੁਹਾ ਕੇ ਦੇਖੀਂ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ। ਮੋਹ ਦਾ ਮੈਂ ਭਰਾਂ ਮਾਮਲਾ, ਮੁਨਕਰ ਨਾ ਹੋਈਂ ਵੇ। ਨਿਆਈਂ ਤੂੰ ਆਪ ਸਾਂਭ ਲਈ, ਦੇ ਕੇ ਮੈਨੂੰ ਰੋਹੀ ਵੇ। ਪੀੜਾਂ ਦੀ ਪੋਲੀ ਪੱਟਾਂ, ਪੀੜਾਂ ਦੀ ਪੋਲੀ ਪੱਟਾਂ, ਕਰਮਾਂ ਦੀ ਕਿਆਰੀ ਚੋਂ। ਦਰਦਾਂ ਦੀ ਫਰਦ ਲੁਹਾ ਕੇ ਦੇਖੀਂ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ। ਮੁਰੱਬਿਆਂ ਦੀ ਮਾਲਕ ਹੋ ਗਈ, ਗਿਣਤੀ ਕਰਵਾ ਲੈ ਵੇ। ਯਾਦਾਂ ਦੀਆਂ ਚੱਕ ਜਰੀਬਾਂ, ਮਿਣਤੀ ਕਰਵਾ ਲੈ ਵੇ। ਸਿੰਜੀਆਂ ਨਾ ਜਾਣ ਜ਼ਮੀਨਾਂ, ਹਾਏ ਸਿੰਜੀਆਂ ਨਾ ਜਾਣ ਜ਼ਮੀਨਾਂ, ਨੈਣਾਂ ਦੀ ਵਾਰੀ ਚੋਂ। ਦਰਦਾਂ ਦੀ ਫਰਦ ਲੁਹਾ ਕੇ ਦੇਖੀਂ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਚੋਂ, ਕਿੰਨੀ ਜਾਇਦਾਦ ਜੋੜ ਲਈ। ਹੋ ਤੱਤੜੀ ਨੂੰ ਤੋੜ ਗਿਆ ਤੂੰ ਕੱਟ ਕੇ ਤਰਤੀਬਾਂ ਵੇ, ਮਨ ਦਾ ਮੁਸ਼ਤਰਕਾ ਖਾਤਾ ਕਰੀਆਂ ਤਕਸੀਮਾਂ ਵੇ। ਨਹਿਰੀ ਤੋਂ ਚਾਹੀਂ ਕਰ ਗਿਆ ਸਦਕੇ ਹੁਸ਼ਿਆਰੀ ਤੋਂ। ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ।
ਮਾਲਕ ਤੋਂ ਬਣੀ ਮੁਜ਼ਾਹਰਾ, ਮਿਲਣੇ ਨਾ ਹੱਕ ਕਦੇ। ਰਹਿਣਾ ਹੀ ਰਹਿਣਾ ਪੈਣਾ, ਹੋਣੀ ਨਾ ਫੱਕ ਕਦੇ। ਜ਼ਮੀਨਾਂ ਦੀ ਕਿਸਮਤ ਹੁੰਦੀ, ਜ਼ਮੀਨਾਂ ਦੀ ਕਿਸਮਤ ਹੁੰਦੀ ਵੱਖਰੀ ਨਾ ਨਾਰੀ ਤੋਂ। ਦਰਦਾਂ ਦੀ ਫਰਦ ਲੁਹਾ ਕੇ ਦੇਖੀ ਪਟਵਾਰੀ ਤੋਂ। ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ। ਕਾਮੇ ਕਿਆ ਲਿਖੀਆਂ ਅੱਗੇ ਚੱਲੀ ਨਾ ਮੇਰੀ ਵੇ। ਆਸਾਂ ਪਰ ਫਿਰ ਵੀ, ਆਸਾਂ ਪਰ ਫਿਰ ਵੀ ਰੱਖੀਆਂ, ਢਾਹੀ ਨਾ ਢੇਰੀ ਵੇ। ਖੌਰੇ ਕਦ ਜੇਤੂ ਹੋ ਜਾਂ, ਖੌਰੇ ਕਦ ਜੇਤੂ ਹੋ ਜਾਂ, ਸਿੱਧੂਆ ਮੈਂ ਹਾਰੀ ਤੋਂ। ਦਰਦਾਂ ਦੀ ਫਰਦ ਲੁਹਾ ਕੇ ਦੇਖੀ ਪਟਵਾਰੀ ਤੋਂ। ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ।